ਜੇ ਤੁਸੀਂ W two EMPLOYEE ਹੋ, ਦਸ ਨੜਿੰਨਵੇਂ ਹੋ, ਬਿਜ਼ਨਸ ਓਨਰ ਹੋ ਤੇ ਜਾਂ ਤੁਸੀਂ ਇਨਵੈਸਟਰ ਹੋ, ਡਿਫਰੈਂਟ ਲੋਨ ਪ੍ਰੋਗਰਾਮਸ ਅਵੇਲੇਬਲ ਹੁੰਦੇ ਨੇ ਤੁਹਾਡੇ ਵਾਸਤੇ। ਸੋ ਪਹਿਲਾਂ ਆਪਾਂ ਰਿਵਿਊ ਕਰਨੇ ਆ। ਜੇ ਤੁਸੀਂ ਦਸ ਨੜਿੰਨਵੇਂ ਤੇ ਹੋ, ਲੈਟਸ ਸੇ ਕਿ ਤੁਸੀਂ ਰੀਅਲ ਐਸਟੇਟ ਏਜੰਟ ਹੋ ਜਾਂ ਇੰਡੀਪੈਂਡੈਂਟ ਕੰਟਰੈਕਟਰ ਹੋ, ਤੁਹਾਨੂੰ ਦਸ ਨੜਿੰਨਵੇਂ ਮਿਲ ਰਿਹਾ ਤੇ ਆਪਾਂ ਉਹਦਾ ਨੱਬੇ ਪਰਸੈਂਟ ਆਪਾਂ ਦਸ ਨੜਿੰਨਵੇਂ ਯੂਜ਼ ਕਰ ਸਕਦੇ ਆ। ਕੋਈ ਟੈਕਸ ਰਿਟਰਨ ਦੂਸਰੇ ਦੀ ਨਹੀਂ ਜ਼ਰੂਰਤ ਹੈਗੀ। ਸਾਨੂੰ ਇਹੀ ਦੇਖਣਾ ਕਿ ਦਸ ਨੜਿੰਨਵੇਂ ਤੁਸੀਂ ਕਿੰਨੇ ਟੋਟਲ ਕਿੰਨਾ ਕਮਾ ਰਹੇ ਹੋ ਐਂਡ ਨੱਬੇ ਪਰਸੈਂਟ ਉਹਦਾ ਯੂਜ਼ ਕਰ ਸਕਦੇ ਆ। ਉਹਦੇ ਵਾਸਤੇ ਤੁਹਾਡਾ credit score seven twenty and down payment ਵੀਹ ਪਰਸੈਂਟ ਆਪਾਂ ਨੂੰ ਚਾਹੀਦੀ ਹੈ। ਸੈਕੰਡ ਹੈਗਾ ਬਿਜ਼ਨਸ ਓਨਰਸ ਵਾਸਤੇ, ਇਹ ਬਹੁਤ ਵਧੀਆ ਪ੍ਰੋਗਰਾਮ ਹੈ ਜਿਹਦੇ ਵਿੱਚ ਅਸੀਂ ਤੁਹਾਡੇ ਚੌਵੀ ਮੰਥਸ ਦੀਆਂ ਬਿਜ਼ਨਸ ਸਟੇਟਮੈਂਟਸ ਦੇਖਣੇ ਆ, Bank Statements. ਉਹ 'ਚ ਦੇਖਣੇ ਆ ਕਿ ਤੁਸੀਂ ਆਪਣੇ ਬਿਜ਼ਨਸ ਵਿੱਚੋਂ ਕਿੰਨਾ ਪੈਸਾ ਜਮ੍ਹਾਂ ਤੁਸੀਂ ਡਿਪੋਜ਼ਿਟ ਕਰਾਇਆ ਤੇ ਆਪਾਂ ਪੰਜਾਹ ਪਰਸੈਂਟ ਉਹਦਾ ਡਿਪੋਜ਼ਿਟ ਯੂਜ਼ ਕਰ ਸਕਦੇ ਹਾਂ। Similar guidelines, seven twenty credit score and twenty percent down payment, depending ਕਿੰਨੇ ਯੂਨਿਟ ਤੁਸੀਂ ਖਰੀਦਣੇ ਨੇ। ਨੈਕਸਟ ਆਪਸ਼ਨ ਹੈਗਾ D S C R। ਇਹ ਹੈਗਾ ਇਨਵੈਸਟਰਸ ਓਨਲੀ ਵਾਸਤੇ। ਤੁਸੀਂ ਉਹ ਘਰ ਦੇ ਵਿੱਚ ਰਹਿਣਾ ਨਹੀਂ ਹੈਗਾ ਐਂਡ ਸਿਰਫ ਤੁਸੀਂ ਇਨਵੈਸਟਮੈਂਟ ਵਾਸਤੇ ਰੈਂਟਲ ਦੇਣਾ ਹੈਗਾ। ਐਂਡ ਆਪਾਂ ਦੇਖਣਾ ਹੈ ਕਿ ਤੁਹਾਡੀ ਇਨਕਮ ਤੇ ਆਪਾਂ ਚੈੱਕ ਹੀ ਨਹੀਂ ਕਰ ਰਹੇ ਉਹਦੇ ਵਿੱਚ, ਸਿਰਫ ਦੇਖ ਰਹੇ ਹਾਂ ਕਿ ਜਿਹੜੀ ਰੈਂਟਲ ਇਨਕਮ ਹੈ ਉਹ ਕਿੰਨੀ ਆ ਰਹੀ ਹੈ ਐਂਡ ਉਹ ਤੁਸੀਂ ਤੁਹਾਡੀ ਮੋਰਗੇਜ ਕਿੰਨੀ ਹੈਗੀ ਹੈ। ਜੇ ਰੈਂਟਲ ਇਨਕਮ ਕਵਰ ਕਰ ਰਹੀ ਹੈ ਤੁਹਾਡੀ ਮੋਰਗੇਜ ਨੂੰ, ਤੇ ਫਿਰ ਤੁਸੀਂ ਸ਼ਾਇਦ ਇਹ ਲੋਨ ਵਾਸਤੇ ਕੁਆਲੀਫਾਈ ਕਰੋ। ਸਿਮਿਲਰ ਗਾਈਡਲਾਈਨਸ ਜੋ ਆਪਾਂ ਪੁਰਾਣੀਆਂ ਕਹੀਆਂ ਨੇ। ਨੈਕਸਟ ਹੈਗਾ ਕਿ ਲੈਟਸ ਸੇ ਕਿ ਤੁਸੀਂ W two EMPLOYEE ਹੋ ਜਾਂ ਇੰਡੀਪੈਂਡੈਂਟ ਕੰਟਰੈਕਟਰ ਹੋ, ਇਹਦੇ ਵਿੱਚ ਇੱਕ Conventional ਲੋਨ ਹੈ, ਤਿੰਨ ਪਰਸੈਂਟ ਡਾਊਨ ਪੇਮੈਂਟ ਵੀ ਦੇ ਸਕਦੇ ਹੋ, ਪਰ ਇਹਦੇ ਵਿੱਚ ਜਿਹੜੀ ਇਨਕਮ ਹੈ ਉਹ ਮੈਟਰ ਕਰਦੀ ਹੈ। ਉਹ ਤੁਹਾਡੀ ਅੱਸੀ ਪਰਸੈਂਟ ਬਿਲੋ ਏਰੀਆ ਮੀਡੀਅਨ ਇਨਕਮ ਹੋਣੀ ਚਾਹੀਦੀ ਹੈ। ਰਾਈਟ now ਨੜਿੰਨਵੇਂ ਹਜ਼ਾਰ ਹੈ। ਜੇ ਨੜਿੰਨਵੇਂ ਹਜ਼ਾਰ ਤੋਂ ਥੱਲੇ ਕਮਾ ਰਹੇ ਹੋ ਤੇ ਫਿਰ ਤੁਸੀਂ ਇਹ ਲੋਨ ਸ਼ਾਇਦ ਤੁਹਾਡੇ ਵਾਸਤੇ ਅੱਛਾ ਹੋਵੇ, HomeReady ਔਰ HomePossible. Okay, most common ਹੈਗਾ Conventional ਲੋਨ। ਬਹੁਤ ਜ਼ਿਆਦਾ ਅੱਸੀ ਤੋਂ ਨੱਬੇ ਪਰਸੈਂਟ ਟ੍ਰਾਂਜੈਕਸ਼ਨਸ ਆਪਾਂ ਜੋ ਕਰੀਦੀਆਂ ਨੇ, Conventional ਲੋਨਸ ਤੇ ਕਰੀਦੀਆਂ ਨੇ। ਛੇ ਸੌ ਵੀਹ credit score and five percent down payment ਤੁਸੀਂ ਦੇ ਸਕਦੇ ਹੋ। ਇਹ W two ਵਾਸਤੇ ਵੀ ਅੱਛਾ ਹੈ, ਇੰਡੀਪੈਂਡੈਂਟ ਕੰਟਰੈਕਟਰ ਵਾਸਤੇ, ਸਭ ਵਾਸਤੇ ਅੱਛਾ ਹੈਗਾ, ਐਜ਼ ਲੌਂਗ ਐਜ਼ ਤੁਹਾਡੇ ਟੈਕਸ ਰਿਟਰਨ ਦੇ ਉੱਤੇ ਇਨਕਮ ਤੁਹਾਨੂੰ ਕੁਆਲੀਫਾਈ ਕਰ ਰਹੀ ਹੈ, ਅਫੋਰਡੇਬਿਲਟੀ ਤੁਹਾਡੀ ਠੀਕ ਹੈਗੀ ਹੈ Conventional ਲੋਨ ਦੇ ਵਿੱਚ। ਇਹ ਲਾਸਟ ਆਪਸ਼ਨ ਹੈਗਾ F H A the. F H A ਆਪਾਂ ਉਦੋਂ ਹੀ ਜਾਈਦਾ ਜਦੋਂ ਤੁਹਾਡੇ ਕ੍ਰੈਡਿਟ ਸਕੋਰ ਜਿਹੜੇ ਨੇ ਨਾ ਛੇ ਸੌ ਵੀਹ ਤੋਂ ਬਿਲੋ ਹੋਣ। ਛੇ ਸੌ ਵੀਹ ਤੋਂ ਬਿਲੋ ਹੋਣਗੇ ਤਾਂ ਤੁਹਾਡੇ ਕੋਲ ਮੱਚ ਆਪਸ਼ਨਸ ਨਹੀਂ ਹੋਣਗੇ, ਸਿਰਫ F H A ਹੀ ਹੋਏਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਡਿਫਰੈਂਟ ਲੋਨ ਪ੍ਰੋਗਰਾਮਸ ਹੈਗੇ ਨੇ ਡਿਫਰੈਂਟ ਕੈਟਾਗਰੀਜ਼ ਵਾਸਤੇ। ਜੇ ਤੁਸੀਂ ਫਾਈਂਡ ਆਊਟ ਕਰਨਾ ਚਾਹੁੰਦੇ ਹੋ ਆਪਣੇ ਵਾਸਤੇ, ਪਲੀਜ਼ ਗੈਟ ਇਨ ਟੱਚ।